ਹੈ ਮਾਨ ਸਿੰਘ ਢਿੱਲੋਂ ਫੇਸਬੁੱਕ ਤੇ, ਉਹਨੇ ਬੜੀਆਂ ਸੋਹਣੀਆਂ ਦੋ ਤਿੰਨ ਚੀਜ਼ਾਂ ਲਿਖੀਆਂ ਹੋਈਆਂ ਸੀ। ਉਹ ਕਹਿੰਦਾ ਵੀ ਅੱਜ ਕੱਲ੍ਹ ਨਾ ਲੋਕਾਂ ਨੂੰ ਜ਼ਮੀਨਾਂ ਤਾਂ ਖੁੱਲੀਆਂ ਚਾਹੀਦੀਆਂ ਨੇ ਮੁੰਡੇ ਕੋਲ, ਪਰ ਮੁੰਡਾ ਖੇਤੀ ਨਾ ਕਰਦਾ ਹੋਵੇ, ਨੌਕਰੀ ਪੇਸ਼ਾ ਚਾਹੀਦਾ।
ਹੂੰ ਹੂੰ।
ਪੁੱਛਣਗੇ ਤੁਹਾਡੀ ਜ਼ਮੀਨ, ਪਰ ਚਾਹੀਦਾ ਨੌਕਰੀ ਪੇਸ਼ਾ, ਹਨਾ। ਬੜੀਆਂ ਚੀਜ਼ਾਂ ਨੇ ਜਿਹਦੇ 'ਚ ਮੁੰਡੇ ਸਟਰਗਲ ਕਰਦੇ ਆ। ਹੁਣ ਬੇਰੁਜ਼ਗਾਰ ਮੁੰਡੇ ਦਾ ਵਿਆਹ ਨਹੀਂ ਹੋ ਸਕਦਾ, ਹਨਾ, ਕਿਉਂਕਿ ਕੁੜੀਆਂ ਦੀਆਂ ਬਹੁਤ ਉਮੀਦਾਂ ਨੇ।
ਸਹੀ ਗੱਲ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ MA ਪਾਸ ਸੀਗੀ, ਹਨਾ, ਮੇਰਾ ਵਿਆਹ ਹੋ ਗਿਆ, ਪਰ ਜੇ ਇਹੀ ਮੇਰਾ ਘਰ ਵਾਲਾ ਸਿਰਫ ਇਕੱਲਾ MA ਪਾਸ ਹੁੰਦਾ, ਉਹਦਾ ਵਿਆਹ ਨਾ ਹੁੰਦਾ ਸ਼ਾਇਦ, ਹਨਾ।
ਹੂੰ
ਚਲੋ ਉਹਦੇ ਕੋਲ ਜ਼ਮੀਨ ਸੀ, ਉਹਦਾ ਜ਼ਮੀਨ ਨੂੰ ਰਿਸ਼ਤਾ ਹੋ ਜਾਂਦਾ। ਪਰ ਜਿੰਨਾ ਮੁੰਡਿਆਂ ਕੋਲੇ ਜਾਇਦਾਦ ਵੀ ਨਹੀਂ ਹੈਗੀ ਤੇ ਨੌਕਰੀ ਵੀ ਨਹੀਂ ਹੈਗੀ, ਤੁਸੀਂ ਉਮੀਦ ਕਰ ਸਕਦੇ ਹੋ ਕਿ ਉਹਦਾ ਵਿਆਹ ਹੋ ਜਾਏਗਾ?
ਹੂੰ।
ਨਹੀਂ ਨਾ। ਕੁੜੀ ਅਸੀਂ ਗਰੀਬ ਤੋਂ ਗਰੀਬ ਘਰ ਚੋਂ ਵੀ ਲੈ ਆਵਾਂਗੇ। ਇਹ ਸਹੀ ਗੱਲ ਹੈ ਕਿ ਅੱਜ ਕੱਲ੍ਹ ਮੁੰਡੇ ਦੀ ਵੈਲਿਊ ਉਹਦੀ ਸ਼ਕਲ ਤੋਂ ਨਹੀਂ ਪੈਂਦੀ, ਉਹਦੀ ਅਕਲ ਤੋਂ ਵੀ ਨਹੀਂ ਪੈਂਦੀ, ਉਹਦੇ ਅਕਾਊਂਟ ਤੋਂ, ਉਹਦੇ ਇੱਥੋਂ ਤੱਕ ਕਿ ਉਹਦੇ ਕੱਪੜਿਆਂ ਤੋਂ।